ਨਗਰ ਕੌਂਸਲ ਜਿੰਦਾਬਾਦ! ਨਗਰ ਕੌਂਸਲ ਜਿੰਦਾਬਾਦ! ਕਰੋ ਸਿਆਪਾ! ਹਾਏ ਹਾਏ! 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 ਜਿੰਦਾਬਾਦ! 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 ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ! ਕਰੋ ਸਿਆਪਾ! ਹਾਏ ਹਾਏ!
ਸਾਹਮਣੇ ਤੋਂ ਕਰੋ, ਫਰੰਟ ਤੋਂ ਕਰੋ, ਨਾਲੇ ਮਾਰ ਲਓ 20-25 ਫੁੱਟ।
ਕਰੋ ਸਿਆਪਾ! ਕਰੋ ਸਿਆਪਾ! ਕਰੋ ਸਿਆਪਾ! ਕਰੋ ਸਿਆਪਾ! ਕਰੋ ਸਿਆਪਾ! ਕਰੋ ਸਿਆਪਾ!
ਸਿਆਪਾ! ਕਰੋ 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 ਸਿਆਪਾ!
ਕਰੋ ਸਿਆਪਾ! ਕਰੋ ਸਿਆਪਾ! ਕਰੋ ਸਿਆਪਾ! ਕਰੋ ਸਿਆਪਾ! ਹਾਏ ਹਾਏ! ਹਾਏ ਹਾਏ! ਕਰੋ ਸਿਆਪਾ! ਕਰੋ ਸਿਆਪਾ! ਕਰੋ ਸਿਆਪਾ! ਹਾਏ ਹਾਏ! ਹਾਏ ਹਾਏ! ਹਾਏ ਹਾਏ! ਕਰੋ ਸਿਆਪਾ! ਮਜ਼ਦੂਰ ਏਕਤਾ ਜਿੰਦਾਬਾਦ! ਮਜ਼ਦੂਰ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ!
ਹੜਤਾਲ ਦਾ ਫਿੱਟੇ ਮੂੰਹ ਸਰਕਾਰ ਦਾ, ਤੀਜਾ ਦਿਨ ਹੜਤਾਲ ਦਾ ਫਿੱਟੇ ਮੂੰਹ ਸਰਕਾਰ ਦਾ। ਜਿਹੜਾ ਸਾਡੇ ਨਾਲ ਖਹਿਣਾ, ਉਹਦਾ ਕੱਖ ਨਹੀਂ ਰਹਿਣਾ। ਜਿਹੜਾ ਸਾਡੇ ਨਾਲ ਖਹਿਣਾ, ਉਹਦਾ ਕੱਖ ਨਹੀਂ ਰਹਿਣਾ। ਸਾਡੇ ਨਾਲ ਖਹਿਣਾ, ਉਹਦਾ ਕੱਖ ਨਹੀਂ ਰਹਿਣਾ। ਜਿਹੜਾ ਸਾਡੇ ਨਾਲ ਖਹਿਣਾ, ਉਹਦਾ ਕੱਖ ਨਹੀਂ ਰਹਿਣਾ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਸੀ ਤੋਂ, ਖਿੱਚ ਲਵਾਂਗੇ ਕੁਰਸੀ।
ਇਹਨਾਂ ਦੇ ਉੱਪਰ ਜਿਹੜੇ ਸਫਾਈ ਸੇਵਕ ਬੈਠੇ ਹੋਏ ਨੇ, ਮੇਨ
ਇਹਨਾਂ ਨਾਲ ਗੱਲ ਕਰ ਰਹੇ ਹਾਂ ਜੀ, ਹੁਣੀ ਗੱਲ ਕਰ ਰਹੇ ਹਾਂ। ਗੱਲ ਕਰਕੇ ਇਹਨਾਂ ਦੇ ਕੋਈ ਆਪਸ ਦੇ ਵਿੱਚ ਕੋਈ ਹੈਗੀ ਆ ਜੀ, ਕੋਈ ਗੱਲਬਾਤ ਹੈਗੀ ਆ, ਉਹ ਮੈਂ ਹੁਣੀ ਪਹੁੰਚਿਆ ਹੀ ਆ।
ਕੀ ਹੈ ਸਰ, ਕੀ ਮਾਮਲਾ ਹੈ?
ਮੈਂ ਪਹੁੰਚਿਆ, ਮੈਂ ਸਾਰੀ ਗੱਲ ਸੁਣ ਕੇ ਤੁਹਾਨੂੰ ਦੱਸਦਾ ਜੀ ਫਿਰ।
ਠੀਕ ਹੈ।
ਮੈਂ ਪਹੁੰਚਿਆ ਹੀ ਆ ਤੁਹਾਡੇ ਸਾਹਮਣੇ।
ਮਾਮਲਾ ਇਹ ਥਾ ਕਿ ਨਗਰ ਕੌਂਸਲ ਦੇ ਮੁਲਾਜ਼ਮਾਂ ਨਾਲ ਆਪਸੀ ਝਗੜਾ ਹੋਇਆ ਇੱਥੇ ਇੱਕ ਲੋਕਲ ਬੰਦੇ ਦਾ। ਉਹਨੇ ਫਿਰ ਇੱਕ ਚਿੱਠੀ ਲਿਖੀ ਪੰਜਾਬ ਦੇ ਸਿੱਖਿਆ ਮੰਤਰੀ ਨੂੰ, ਹਲਕਾ ਵਿਧਾਇਕ ਨੂੰ, ਜਿਹਦੇ ਵਿੱਚ ਉਹਨੇ ਲਿਖਿਆ ਇਹ ਗੁੰਡੇ ਸਫਾਈ ਕਰਮਚਾਰੀ। ਦੱਸੋ ਮੈਨੂੰ, ਇਹ 10-10 ਹਜ਼ਾਰ ਰੁਪਏ ਲੈਣੇ ਵਾਲੇ ਗੁੰਡੇ ਲੱਗਦੇ ਤੁਹਾਨੂੰ? ਆਹ ਦੇਖੋ, ਇਹ ਗੁੰਡੇ ਲੱਗਦੇ ਆ। ਔਰ ਉਸ ਬੰਦੇ ਨੇ ਮਾਫੀ ਤੱਕ ਨਹੀਂ ਮੰਗੀ। ਅਸੀਂ ਨਹੀਂ ਕਰਨਾ ਚਾਹੁੰਦੇ ਕਿ ਐਸਾ ਪ੍ਰੋਬਲਮ ਕ੍ਰੀਏਟ, ਪਰ ਸਾਨੂੰ ਮਜਬੂਰ ਕੀਤਾ ਗਿਆ ਸਰ। ਸੋ ਅਸੀਂ ਚਾਹੁੰਦੇ ਹਾਂ ਕਿ ਇਹਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਇਹ ਮਾਮਲਾ ਸਰ ਕੁਛ ਨਹੀਂ ਹੈ, ਇੱਕ ਛੋਟੀ ਜਿਹੀ ਗੱਲ ਪਿੱਛੇ ਫੇਸਬੁੱਕ ਦੀ ਲੜਾਈ ਹੈ। ਫੇਸਬੁੱਕ ਦੀ ਲੜਾਈ ਤੋਂ ਬਾਅਦ ਇਹ ਕੋਈ ਤਤਕਾਰ ਹੋਇਆ ਇਹਨਾਂ ਦਾ, ਆਪਸੀ ਤਤਕਾਰ ਤੋਂ ਬਾਅਦ ਕੋਈ ਲੜਾਈ ਹੋ ਗਈ। ਚਲੋ, ਉਹ ਤਾਂ ਕਾਨੂੰਨੀ ਮੁੱਦਾ ਹੈ, ਉਹ ਕਾਨੂੰਨੀ ਮੁੱਦਾ ਹੈ, ਕਾਨੂੰਨੀ ਦਾਇਰੇ 'ਚ ਜੋ ਵੀ ਕਾਰਵਾਈ ਕਰਨੀ ਕਾਨੂੰਨ ਨੇ ਕਰਨੀ। ਪਰ ਜਿਹੜੇ ਸਾਡੇ ਤੇਗਵੀਰ, ਮੈਂ ਉਹਨਾਂ ਨੂੰ ਬ੍ਰਦਰ ਹੀ ਕਹੂੰਗਾ, ਐਜ਼ ਏ ਬ੍ਰਦਰ ਹੀ ਹੈ ਸਾਡੇ ਉਹ, ਉਹਨੇ ਇਹਨਾਂ ਨਗਰ ਕੌਂਸਲ ਵਾਲੇ ਮੁਲਾਜ਼ਮਾਂ ਨੂੰ ਇੱਕ ਗਲਤ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ ਕਿ ਗੁੰਡਾ ਸ਼ਬਦ ਕਹਿ ਕੇ ਸੰਬੋਧਨ ਕੀਤਾ। ਔਰ ਇੱਥੇ ਮੁੱਦਾ ਕੋਈ ਨਹੀਂ ਹੈ, ਜੇ ਅਗਰ ਉਹ ਆ ਕੇ ਇੱਥੇ ਮਾਫੀ ਮੰਗ ਲੈਂਦੇ ਜਾਂ ਕਿਸੇ ਤਰ੍ਹਾਂ ਦਾ ਇੱਦਾਂ ਦਾ ਹੋ ਜਾਂਦਾ ਤਾਂ ਐਡੀ ਜਿਹੜੀ ਹੈ ਪਬਲਿਕ ਨੂੰ ਹਰਾਸ ਨਹੀਂ ਹੋਣਾ ਪੈਣਾ ਸੀਗਾ। ਔਰ ਤੁਸੀਂ ਦੇਖ ਹੀ ਰਹੇ ਕਿ ਇਹ ਉਹ ਨਗਰ ਕੌਂਸਲ ਦੇ ਸਫਾਈ ਕਰਮਚਾਰੀ ਹੈ ਜਿਹੜੇ ਕਿ ਵਿਚਾਰੇ ਦਿਨ ਰਾਤ ਹਰ ਸੁੱਖ ਦੁੱਖ ਦੇ ਵਿੱਚ ਹਰ ਕਿਸੇ ਦੇ ਨਾਲ ਖੜਦੇ ਆ। ਲੋਕ ਸਵੇਰੇ ਉੱਠ ਕੇ ਮੰਦਰ ਗੁਰਦੁਆਰੇ ਜਾਂਦੇ ਔਰ ਇਹ ਵਿਚਾਰੇ ਸਵੇਰੇ ਸਵੇਰੇ ਸਫਾਈ ਦੇ ਕੰਮ ਨੂੰ ਲੱਗੇ ਹੁੰਦੇ। ਅੱਜ ਇਹਨਾਂ ਦੇ ਨਾਲ ਐਡਾ ਧੱਕਾ ਹੋਇਆ ਕਰਦਾ, ਇਹਨਾਂ ਦੀ ਕੋਈ ਸੁਣਵਾਈ ਨਹੀਂ ਹੈ। ਇਹ ਮਜਬੂਰੀ ਦੇ ਵਿੱਚ ਸਾਨੂੰ ਧਰਨਾ ਲਗਾਉਣਾ ਪਿਆ।
ਕੀ ਕਾਰਨ?
2-3 ਦਿਨ ਤੋਂ ਜਿਹੜਾ ਕਿ ਇੱਕ ਵਾਕਿਆ ਵਰਤਿਆ ਸੀ, ਜਿਸ ਵਿੱਚ ਸਾਡੇ ਨਗਰ ਕੌਂਸਲ ਦੇ ਮੁਲਾਜ਼ਮ ਇੱਕ ਮੌਕੇ ਤੇ ਗਏ ਸੀਗੇ ਵਾਟਰ ਸਪਲਾਈ ਸੈਨੀਟੇਸ਼ਨ ਵਿਭਾਗ ਵੱਲੋਂ।
ਸਾਨੂੰ ਇੱਕ ਲੈਟਰ ਆਈ ਸੀ ਕਿ ਇਸ ਜਗ੍ਹਾ ਤੇ ਡੰਗਾ ਟੁੱਟਿਆ ਤੇ ਸੀਵਰ ਦੀ ਕੋਈ ਦਿੱਕਤ ਆਈ ਹੋਈ ਹੈ, ਤੇ ਸਾਡੇ ਮੁਲਾਜ਼ਮ ਮੌਕੇ ਤੇ ਮੌਕਾ ਦੇਖਣ ਗਏ ਸੀ ਤੇ ਉਸ ਮੌਕੇ ਇੱਕ ਲੇਡੀ ਸਰਪੰਚ ਦਾ ਹਸਬੈਂਡ, ਜਿਸ ਦਾ ਨਾਮ ਹਰਤੇਗਵੀਰ ਸਿੰਘ ਹੈ, ਉਸਨੇ ਮੌਕੇ ਤੇ ਆ ਕੇ ਸਾਡੇ ਮੁਲਾਜ਼ਮਾਂ ਦੇ ਨਾਲ ਉੱਥੇ ਝਗੜਾ ਕੀਤਾ, ਕੁੱਟਮਾਰ ਕੀਤੀ, ਜਿਸ ਦੇ ਉਪਰੰਤ ਸਾਡੇ ਮੁਲਾਜ਼ਮ ਨਗਰ ਕੌਂਸਲ ਦੇ ਸਰਕਾਰੀ ਹਸਪੀਟਲ ਜੇਰੇ ਇਲਾਜ ਰਹੇ। ਉਹਨਾਂ ਦੀ ਐਮਐਲਆਰ ਕੱਟੀ ਜਾ ਚੁੱਕੀ ਹੈ, ਬਿਆਨ ਹੋ ਚੁੱਕੇ ਹੈ, ਪਰ ਪੁਲਿਸ ਵੱਲੋਂ ਹਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਤੇ ਉਸ ਤੋਂ ਬਾਅਦ ਇਸ ਬੰਦੇ ਨੇ ਲਗਾਤਾਰ ਹੀ ਮੁਲਾਜ਼ਮਾਂ ਦੇ ਬਾਰੇ ਲਿਖ ਲਿਖ ਕੇ ਇਹ ਸੋਸ਼ਲ ਮੀਡੀਆ ਤੇ ਪਾਉਣਾ ਸ਼ੁਰੂ ਕਰ ਦਿੱਤਾ। ਇਹਨਾਂ ਨੂੰ ਗੁੰਡਾ ਫੋਰਸ ਲਿਖਿਆ ਗਿਆ ਤੇ ਬ੍ਰੈਕਟ ਦੇ ਵਿੱਚ ਲਿਖਿਆ ਗਿਆ ਸਫਾਈ ਕਰਮਚਾਰੀ। ਇਹਨਾਂ ਪੂਰੇ ਸਫਾਈ ਕਰਮਚਾਰੀਆਂ ਦੀ ਜਿਹੜੀ ਇਹ ਤੋਹੀਨ ਕੀਤੀ ਹੈ, ਅਸੀਂ ਕਹਿੰਦੇ ਇਸ ਸੰਬੰਧੀ ਜਿਹੜੀ ਬਣਦੀ ਕਾਰਵਾਈ ਹੋਵੇ। ਸਾਡੇ ਸਫਾਈ ਮੁਲਾਜ਼ਮ ਵੀ ਆਪਣੀ ਸ਼ਾਨ ਸ਼ੌਕਤ ਲਈ ਬੈਠੇ ਹੋਏ ਨੇ ਕਿ ਉਹਨਾਂ ਦੀ ਤੋਹੀਨ ਹੋਈ ਹੈ ਤੇ ਅਸੀਂ ਆਪਣੇ ਮੁਲਾਜ਼ਮਾਂ ਦੇ ਨਾਲ ਡਟ ਕੇ ਖੜੇ ਹੋਏ ਹਾਂ।
ਜੀ, ਅਸਲ 'ਚ ਕਿਹਾ ਜਾ ਰਿਹਾ ਦੂਜੀ ਧਿਰ ਦੇ ਵੱਲੋਂ ਕਿ ਇਹ ਪੂਰਾ ਮਾਮਲਾ ਹੋਰ ਹੈ, ਕੇਵਲ ਤੇ ਕੇਵਲ ਉਹਨੂੰ ਇੱਕ ਰੰਗਤ ਜਿਹੜੀ ਦੇਣ ਦੀ ਸਿੱਧੇ ਤੌਰ ਤੇ ਜਿਹੜਾ ਤੁਹਾਡੇ ਉੱਪਰ ਇਲਜ਼ਾਮ ਲਾਏ ਜਾ ਰਹੇ, ਤੁਸੀਂ ਇਹਦੇ ਬਾਰੇ ਕੀ
ਦੂਜੀ ਧਿਰ ਨੇ ਦੂਜੀ ਧਿਰ ਨੇ ਇਲਜ਼ਾਮ ਲਾਉਣੇ ਆ, ਦੂਜੀ ਧਿਰ ਇਲਜ਼ਾਮ ਲਾਉਣੇ, ਉਹ ਨਿੱਜੀ ਰੰਜਿਸ਼ ਦੇ ਤਹਿਤ ਇਲਜ਼ਾਮ ਲਗਾ ਰਹੇ ਆ, ਜਦ ਕਿ ਸੱਚਾਈ ਜੋ ਮੈਂ ਤੁਹਾਨੂੰ ਦੱਸ ਚੁੱਕਿਆ ਉਹੀ ਹੈ।
ਤੁਹਾਡੇ ਨਾਲ ਨਿੱਜੀ ਕੀੜਾ ਕੱਢਣ ਦੀ ਕੋਸ਼ਿਸ਼ ਕੀਤੀ?
ਨਿੱਜੀ ਕੀੜਾ ਕੱਢਣ ਦੀ, ਸਾਰੇ ਸਫਾਈ ਨਗਰ ਕੌਂਸਲ ਦੇ ਨਾਲ ਵੀ, ਸਾਡੇ ਨਾਲ ਵੀ, ਵਿੱਚ ਸਭ ਨਾਲ।
ਕੀ ਅਗਲਾ ਪ੍ਰੋਸੈਸ ਕੀ ਰਹੇਗਾ ਫਿਰ ਜੇ?
ਅਗਲਾ ਪ੍ਰੋਸੈਸ ਹੁਣ ਇਹਨਾਂ ਦੇ ਮੁਤਾਬਕ ਇਹ ਹੈ, ਇਹਨਾਂ ਦੀ ਹੁਣ ਯੂਨੀਅਨਾਂ ਪੰਜਾਬ ਦੀਆਂ ਵੀ ਆ ਰਹੀਆਂ ਹੈ ਤੇ ਕੱਲ ਤੋਂ ਜਾਂ ਸ਼ਾਇਦ ਅੱਜ ਰਾਤ ਤੋਂ ਹੀ ਆ ਜਾਣ, ਤੇ ਉਹ ਜੋ ਇਹਨਾਂ ਨੇ ਸਾਨੂੰ ਦੱਸਿਆ ਹੈ ਤੇ ਪਰ ਅਸੀਂ ਇਹਨਾਂ ਦੇ ਨਾਲ ਇੱਥੇ ਖੜੇ ਹਾਂ।
ਪ੍ਰਸ਼ਾਸਨ ਦੇ ਨਾਲ ਕੋਈ ਗੱਲਬਾਤ ਹੋਈ? ਕਿਉਂਕਿ ਜਾਮ ਦੂਰੋਂ ਪਾਰੋਂ ਹਿਮਾਚਲ
ਪ੍ਰਸ਼ਾਸਨ ਦੇ ਨਾਲ ਹਜੇ ਸਾਡੀ ਕੋਈ ਗੱਲ ਨਹੀਂ ਹੋਈ। ਹਜੇ ਕੋਈ ਗੱਲ ਨਹੀਂ।
ਮਾਮਲਾ ਇਹ ਪਿਛਲੀ ਦਿਨੀ ਇੱਕ ਸਰਪੰਚ ਦੇ ਹਸਬੰਡ ਦਾ ਸੀਗਾ ਤੇ ਨਗਰ ਕੌਂਸਲ ਦੇ ਮੁਲਾਜ਼ਮ ਸਪੋਰਟ ਚੈੱਕ ਕਰਨ ਗਏ ਸੀਗੇ ਤੇ ਉੱਥੇ ਇਹਨਾਂ ਦੇ ਵਿੱਚ ਆਪਸੀ ਵਿੱਚ ਲੜਾਈ ਹੋਈ। ਇੱਕ ਵਿਅਕਤੀ ਦੇ ਵੱਲੋਂ ਇਹਨਾਂ ਉੱਪਰ ਉਹ ਲਗਾਇਆ ਗਿਆ ਕਿ ਐਲੀਗੇਸ਼ਨ ਕਿ ਵੀ ਮੇਰੇ ਉੱਤੇ ਨਹੀਂ ਜਾਨਲੇਵਾ ਹਮਲਾ ਕੀਤਾ, ਜਦੋਂ ਕਿ ਇਦਾਂ ਦੀ ਕੋਈ ਗੱਲ ਨਹੀਂ ਸੀਗੀ। ਇਹਨਾਂ ਦੇ ਵੱਲੋਂ, ਇੱਕ ਵਿਅਕਤੀ ਵੱਲੋਂ ਆਪਣੀ ਇੱਕ ਧਿਰ ਇਕੱਠੀ ਕਰਕੇ ਨਗਰ ਕੌਂਸਲ ਮੁਲਾਜ਼ਮਾਂ ਦੀ ਕੁੱਟਮਾਰ ਕੀਤੀ ਗਈ। ਉਸ ਤੋਂ ਬਾਅਦ ਇੱਕ ਲੈਟਰ ਸੋਸ਼ਲ ਮੀਡੀਆ ਤੇ ਘੁੰਮਦੀ, ਜਿਸ ਦੇ ਵਿੱਚ ਸਾਡੇ ਸਫਾਈ ਸੇਵਕਾਂ ਨੂੰ ਗੁੰਡਾ ਫੋਰਸ ਕਹਿ ਕੇ ਸੰਬੋਧਨ ਕੀਤਾ ਜਾਂਦਾ। ਸੋ ਅਸੀਂ ਉਸ ਚੀਜ਼ ਦਾ ਮੋਟੋ ਲੈ ਕੇ ਉਸੇ ਦਿਨ ਅਸੀਂ ਜਿਹੜਾ ਧਰਨਾ ਸਟਾਰਟ ਕੀਤਾ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਇਸ ਵਿਅਕਤੀ ਦੇ ਵਿਰੁੱਧ ਕਾਰਵਾਈ ਕੀਤੀ ਜਾਵੇ, ਪਰ ਪ੍ਰਸ਼ਾਸਨ ਲਗਾਤਾਰ ਲਾਰੇ ਲਾ ਆ ਰਿਹਾ ਹੈ ਤੇ ਕੋਈ ਕਾਰਵਾਈ ਨਹੀਂ ਹੋਈ।
ਪ੍ਰਸ਼ਾਸਨ ਦੇ ਵੱਲੋਂ ਇਲਜ਼ਾਮ ਵੀ ਲਾਇਆ, ਜਿਹੜਾ ਦੂਜੀ ਧਿਰ ਦੇ ਵੱਲੋਂ ਲਾਇਆ ਜਾ ਰਿਹਾ ਕਿ ਜਾਣ ਬੁੱਝ ਕੇ ਮਾਹੌਲ ਜਿਹੜਾ ਕ੍ਰੀਏਟ ਕੀਤਾ ਜਾ ਰਿਹਾ, ਅਸਲ 'ਚ ਲੜਾਈ ਹੋਰ ਹੈ, ਰੰਗਤ ਹੋਰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਇਹ ਲੈਟਰ ਜਿਹੜਾ ਵਾਟਰ ਸਪਲਾਈ ਮਹਿਕਮੇ ਵੱਲੋਂ ਕੱਢਿਆ ਹੋਇਆ ਸੀਗਾ ਤੇ ਸਾਡੇ ਜਿਹੜੇ ਮੁਲਾਜ਼ਮ ਹੈ ਨਗਰ ਕੌਂਸਲ ਦੇ, ਉੱਥੇ ਮੌਕਾ ਦੇਖਣ ਗਏ ਸੀਗੇ। ਇਸ ਬੰਦੇ ਦਾ ਉਸ ਜਗ੍ਹਾ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਤੇ ਇਹ ਆਪਣੇ ਆਪ ਨੂੰ ਸਰਪੰਚ ਦੱਸਦਾ, ਜਦ ਕਿ ਸਰਪੰਚ ਇਸ ਦੀ ਘਰ ਵਾਲੀ ਹੈ। ਸੋ ਇਸ ਦੇ ਵੱਲੋਂ ਜਿਹੜੀ ਮਾਰਕੁੱਟ ਸਾਡੇ ਮੁਲਾਜ਼ਮਾਂ ਦੀ ਕੀਤੀ ਗਈ ਅਤੇ ਨਾਲ ਹੀ ਉਹਨਾਂ ਨੂੰ ਗੁੰਡਾ ਫੋਰਸ ਕਹਿ ਕੇ ਸੰਬੋਧਨ ਕੀਤਾ ਗਿਆ। ਸੋ ਉਸ ਰੋਸ ਦੇ ਵਿੱਚ ਸਾਡੇ ਮੁਲਾਜ਼ਮ 3 ਦਿਨ ਤੋਂ ਧਰਨੇ ਤੇ ਬੈਠੇ ਆ ਤੇ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ।